ਸਰ, ਅੱਜ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਤੁਹਾਡੀ ਅਗਵਾਈ 'ਚ, ਸਰ, ਕੀ ਕਹਿੰਦੇ?
ਅੱਜ ਸਮੇਤ ਇੰਸਪੈਕਟਰ ਪ੍ਰਭਜੋਤ ਸਿੰਘ, SHO Fatehgarh Churian, ਅਸੀਂ ਫਤਿਹਗੜ੍ਹ ਚੂੜੀਆਂ ਕਸਬੇ ਦੇ ਵਿੱਚ ਫਲੈਗ ਮਾਰਚ ਨਿਕਾਲਿਆ ਵਾ ਔਰ ਇਸ ਦਾ ਮੇਨ ਮਕਸਦ ਕੱਲ ਜਿਹੜਾ 15 ਅਗਸਤ ਦਾ ਸ਼ੁਭ ਦਿਹਾੜਾ ਹੈ, ਆਜ਼ਾਦੀ ਦਿਵਸ ਹੈ, ਕਿ ਲੋਕਾਂ ਦੇ ਵਿੱਚ ਕੋਈ ਡਰ ਸਹਿਮ ਦੀ ਭਾਵਨਾ ਨਾ ਰਵੇ ਔਰ ਲੋਕ ਖੁਸ਼ੀਪੂਰਵਕ ਜਿਹੜਾ ਇਹ ਤਿਉਹਾਰ ਮਨਾਉਣ। ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ, ਜਾਨ ਮਾਲ ਦੀ ਸੁਰੱਖਿਆ ਵਾਸਤੇ 24 ਘੰਟੇ ਹਾਜ਼ਰ ਹਾਂ। ਅਸੀਂ ਇਸ ਸਬੰਧ ਦੇ ਵਿੱਚ ਸੀਲਿੰਗ ਨਾਕੇ ਵੀ ਲਗਾਏ ਹੋਏ ਆ, ਪੈਟਰੋਲਿੰਗ ਗਸ਼ਤਾਂ ਸਾਡੀਆਂ ਚੱਲ ਰਹੀਆਂ ਨੇ ਤੇ ਉਹ ਜਿਹੜੇ ਬੈਡ ਐਲੀਮੈਂਟਸ ਨੇ, ਉਹ ਕੋਈ ਵੀ ਵਾਰਦਾਤ ਇਸ ਏਰੀਏ 'ਚ ਨਾ ਕਰਨ। ਉਹਨਾਂ ਨੂੰ ਮੇਰੀ ਇਹ ਵਾਰਨਿੰਗ ਹੈ ਕਿ ਇਹ ਇਲਾਕਾ ਛੱਡ ਦੇਣ। ਅਸੀਂ ਇੱਥੇ ਪੂਰੇ ਸਰਗਰਮ ਹਾਂ, ਸਾਡੀਆਂ 24 ਘੰਟੇ ਸਾਡੀ ਇਹਦੇ ਜਿਹੜੀ ਪੁਲਿਸ ਡਿਊਟੀਆਂ ਚੱਲ ਰਹੀਆਂ ਨੇ।
ਸਰ, ਕੱਲ ਤੁਸੀਂ ਫੈਸਟੀਵਲ ਨੂੰ ਲੈ ਕੇ, ਕੱਲ ਦੀਆਂ ਜਿਹੜੀਆਂ ਸਮਾਗਮ ਹੋਣੇ ਉਹਨਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਕਿਸ ਤਰ੍ਹਾਂ ਦੀ ਤਿਆਰੀ ਹੈ?
ਸਾਡੀ ਪੂਰੀ ਤਿਆਰੀ ਹੈ। ਐਸਐਸਪੀ ਸਾਹਿਬ ਬਟਾਲਾ ਵੱਲੋਂ ਸਾਨੂੰ ਫੋਰਸ ਮੁਹੱਈਆ ਕੀਤੀ ਗਈ ਹੈ। ਅਸੀਂ ਜਿਹੜਾ ਸਾਡਾ ਵੈਨਿਊ ਹੈਗਾ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ, ਉੱਥੇ ਪ੍ਰੋਗਰਾਮ ਹੋ ਰਿਹਾ ਔਰ ਲੋਕਾਂ ਨੂੰ ਜਿਹੜੀ ਮੇਰੀ ਅਪੀਲ ਹੈ ਕਿ ਉੱਥੇ ਹੁੰਮ ਹੁਮਾ ਕੇ ਆਉਣ, ਇਸ ਸ਼ੁਭ ਦਿਹਾੜੇ ਨੂੰ, ਆਜ਼ਾਦੀ ਦਿਵਸ ਨੂੰ ਖੁਸ਼ੀਪੂਰਵਕ ਮਨਾਉਣ।